ਉਹ ਆਂਟੀ, ਇਸ ਤਰ੍ਹਾਂ ਕਿਉਂ ਕਰ ਰਹੇ ਤੁਸੀਂ?
ਇੱਕ ਗੱਲ ਹੋਰ ਦੱਸਦੀ ਹੈ, ਦਸਵੇਂ ਪਾਤਸ਼ਾਹ ਦੀ ਕੋਚਾ ਸਾਡੇ ਦੋ ਮਰ ਜੂਗੇ, ਕੋਈ ਗੱਲ ਨਹੀਂ ਹੋਣੀ ਆ। ਪਰ ਇੱਕ ਗੱਲ ਦੱਸਦੇ ਆ, ਪਿਛੋਕੜ ਤੁਹਾਡਾ ਸਾਰਾ ਟੱਬਰ ਉਡਾ ਦਾਂਗੇ।
ਬਾਬਾ ਜੀ, ਗੱਲ ਤਾਂ ਸੁਣ ਲਓ।
ਇੱਕ ਬੰਦਾ ਕੋਈ ਆਊਗਾ, ਇੱਕ ਬੰਦਾ ਪੰਜਾਬ police ਦਾ ਇੱਕ ਬੰਦਾ ਆਊਗਾ।
ਇਹ ਜੋ ਤੁਸੀਂ ਤਸਵੀਰਾਂ ਦੇਖੀਆਂ, ਇਹ kharar ਦੀਆਂ ਨੇ, ਜਿੱਥੇ ਜ਼ਬਰਦਸਤ ਹੰਗਾਮਾ ਹੋਇਆ ਹੈ। ਹਿਮਾਚਲ ਪੁਲਿਸ Nihang Singh ਦੇ ਬਾਣੇ ਦੇ ਵਿੱਚ ਜੋ ਸ਼ਖਸ ਨਜ਼ਰ ਆ ਰਿਹਾ ਹੈ, ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ, ਪਰ ਇਸੇ ਦਰਮਿਆਨ ਇਸ ਸ਼ਖਸ ਦੇ ਵੱਲੋਂ ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਦੋ ਪੁਲਿਸ ਮੁਲਾਜ਼ਮ ਜ਼ਖਮੀ ਹੁੰਦੇ ਨੇ। ਹਿਮਾਚਲ ਪੁਲਿਸ ਨੂੰ ਸਥਾਨਕ ਪੁਲਿਸ ਦੀ ਮਦਦ ਲੈਣੀ ਪੈਂਦੀ ਹੈ। ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿਵੇਂ ਇਕੱਲਾ Nihang Singh ਦੇ ਬਾਣੇ ਦੇ ਵਿੱਚ ਇਹ ਜੋ ਸ਼ਖਸ ਨਜ਼ਰ ਆ ਰਿਹਾ ਹੈ, ਪੁਲਿਸ ਨੂੰ ਲਲਕਾਰ ਰਿਹਾ ਹੈ। ਇਸ ਦੇ ਵੱਲੋਂ ਆਪਣੇ ਸ਼ਸਤਰ ਲਹਿਰਾਏ ਜਾ ਰਹੇ ਨੇ ਅਤੇ ਪੁਲਿਸ ਮੁਲਾਜ਼ਮਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ, ਧਮਕਾਇਆ ਜਾ ਰਿਹਾ ਹੈ। ਦਰਅਸਲ ਇਹ ਪੂਰਾ ਵਿਵਾਦ ਹਿਮਾਚਲ ਤੋਂ ਸ਼ੁਰੂ ਹੁੰਦਾ ਹੈ। ਕੁਝ ਦਿਨ ਪਹਿਲਾਂ 26 ਤਰੀਕ ਦਾ ਸਮਾਂ ਹੁੰਦਾ ਹੈ, ਜਦੋਂ ਇਹ Nihang Singh ਦੇ ਬਾਣੇ ਦੇ ਵਿੱਚ ਜੋ ਸ਼ਖਸ ਨਜ਼ਰ ਆ ਰਿਹਾ ਹੈ, ਉਹ ਆਪਣੇ ਸਾਥੀਆਂ ਦੇ ਨਾਲ ਸ਼ਿਮਲਾ ਵੱਲ ਜਾਂਦਾ ਹੈ। ਇਸੇ ਦਰਮਿਆਨ ਇਸ ਦੇ ਵੱਲੋਂ ਟੋਲ ਟੈਕਸ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਉੱਥੇ ਟੋਲ ਟੈਕਸ ਤੇ ਜੋ ਕਰਮਚਾਰੀ ਹੁੰਦੇ ਨੇ, ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਬਦਸਲੂਕੀ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ 55,000 ਰੁਪਏ ਉਹਨਾਂ ਦੇ ਨਕਦੀ ਜਿਹੜੀ ਹੈ, ਉਹ ਵੀ ਖੋਏ ਜਾਂਦੇ ਹੈ। ਉਹਨਾਂ ਦੇ ਨਾਲ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਇਸ ਤਰੀਕੇ ਦੇ ਨਾਲ FIR ਸਾਹਮਣੇ ਆਈ, ਜਿਸ ਦੇ ਵਿੱਚ ਇਹ ਪੂਰਾ ਜਿਹੜੀ FIR ਦੀ ਕਾਪੀ ਦੇ ਵਿੱਚ ਇਹ ਬਿਆਨ ਜਿਹੜੇ ਨੇ ਦਰਜ ਕੀਤੇ ਗਏ ਨੇ ਕਿ ਇਸ Nihang Singh ਦੇ ਬਾਣੇ ਦੇ ਵਿੱਚ ਜੋ ਸ਼ਖਸ ਹੈ, ਉਸ ਦੇ ਵੱਲੋਂ, ਉਸ ਦੇ ਸਾਥੀਆਂ ਦੇ ਵੱਲੋਂ ਇਹ ਵਤੀਰਾ ਹਿਮਾਚਲ ਦੇ ਵਿੱਚ ਜਾ ਕੇ ਕੀਤਾ ਜਾਂਦਾ ਹੈ। ਜਦੋਂ FIR ਦੀ ਕਾਪੀ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਹਿਮਾਚਲ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਕਿ kharar ਦੇ ਵਿੱਚ ਇਹ ਸ਼ਖਸ ਉੱਥੇ ਨਜ਼ਰ ਆਇਆ ਹੈ, ਜਿਸ ਤੋਂ ਬਾਅਦ ਹਿਮਾਚਲ ਪੁਲਿਸ ਉੱਥੇ ਪਹੁੰਚਦੀ ਹੈ। ਹਿਮਾਚਲ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਅੱਗਿਓਂ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਸਿੱਧਾ ਹੋ ਜਾਂਦਾ ਹੈ, ਪੁਲਿਸ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੰਦਾ ਹੈ। ਇਸ ਪੂਰੀ ਵਾਰਦਾਤ ਦੇ ਵਿੱਚ, ਇਸ ਪੂਰੀ ਘਟਨਾ ਦੇ ਵਿੱਚ ਜੋ ਦੋ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਨੇ, ਉਹ ਜ਼ਖਮੀ ਹੋਏ ਨੇ। ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਪਰ ਕਿਸ ਤਰੀਕੇ ਦੇ ਨਾਲ ਇਸ Nihang Singh ਦੇ ਬਾਣੇ ਦੇ ਵਿੱਚ ਜੋ ਸ਼ਖਸ ਹੈ, ਉਸ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ, ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿਵੇਂ ਇੱਕ ਮਹਿਲਾ ਵੀ, ਇਸ ਦੀ ਜੋ ਮਹਿਲਾ ਸਾਥੀ ਹੈ, ਉਸ ਦੇ ਵੱਲੋਂ ਵੀ ਪੁਲਿਸ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਇਹ ਬਦਤਮੀਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ Nihang Singh ਦੇ ਬਾਣੇ ਦੇ ਵਿੱਚ ਜੋ ਸ਼ਖਸ ਹੈ, ਉਸ ਦੇ ਵੱਲੋਂ ਪਹਿਲਾਂ ਪੁਲਿਸ ਪਾਰਟੀ ਤੇ ਹਮਲਾ ਕੀਤਾ ਜਾਂਦਾ ਹੈ, ਬਾਅਦ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ Mohali ਦੇ kharar ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਵੇਰ ਦਾ ਸਮਾਂ ਸੀ ਜਦੋਂ ਇਹ ਹੰਗਾਮਾ ਉੱਥੇ ਹੁੰਦਾ ਹੈ। ਇਸ ਤੋਂ ਬਾਅਦ ਜਿਹੜਾ ਉੱਥੇ ਟ੍ਰੈਫਿਕ ਜਾਮ ਵੀ ਹੋ ਜਾਂਦਾ ਹੈ। ਪੁਲਿਸ ਨੂੰ ਕਾਫੀ ਦੇਰ ਤੱਕ ਇਸ ਸ਼ਖਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਰਹੀ ਕਿ ਉਹ ਪੁਲਿਸ ਵਾਲਿਆਂ ਦੀ ਗੱਲ ਮੰਨ ਲਏ ਤੇ ਆਪਣੀ ਗ੍ਰਿਫਤਾਰੀ ਦੇ ਦੇ, ਪਰ ਇਸ ਸ਼ਖਸ ਦੇ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਜਾਂਦਾ ਹੈ ਤੇ ਵਾਰ-ਵਾਰ ਪੁਲਿਸ ਨੂੰ ਲਲਕਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਸਥਾਨਕ ਪੁਲਿਸ ਹੁੰਦੀ ਹੈ, kharar police, ਉਸ ਨੂੰ ਬੁਲਾਇਆ ਜਾਂਦਾ ਹੈ ਤੇ kharar police ਅਤੇ ਹਿਮਾਚਲ ਪੁਲਿਸ, ਦੋ ਸੂਬਿਆਂ ਦੀ ਪੁਲਿਸ ਦੇ ਵੱਲੋਂ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਪਹਿਲਾਂ ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੇ ਆ ਜਿਸ ਦੇ ਵਿੱਚ ਇਹ ਜੋ ਸ਼ਖਸ ਹੈ ਅਤੇ ਇਸ ਦੇ ਜੋ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਦੋਵੇਂ ਧਿਰਾਂ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਤੇ ਹਮਲਾ ਕਰ ਰਹੀਆਂ। ਇਹ ਤਸਵੀਰਾਂ ਪਹਿਲੇ ਤੁਹਾਨੂੰ live ਦਿਖਾਉਂਦੇ ਆ।
ਇੱਕ ਗੱਲ ਹੋਰ ਦੱਸਦੀ ਹੈ, ਦਸਵੇਂ ਪਾਤਸ਼ਾਹ ਦੀ ਗੋਜਾ ਸਾਡੇ ਦੋ ਮਰ ਜੂਗੇ, ਕੋਈ ਗੱਲ ਨਹੀਂ ਹੋਣੀ ਆ, ਪਰ ਇੱਕ ਗੱਲ ਦੱਸਦੇ ਆ ਵੀ ਛੋਕਰ ਤੁਹਾਡਾ ਸਾਰਾ ਟੱਬਰ ਉਡਾ ਦਾਂਗੇ।
ਬਾਬਾ ਜੀ, ਗੱਲ ਤਾਂ ਸੁਣ ਲਓ।
ਇੱਕ ਬੰਦਾ ਕੋਈ ਆਊਗਾ, ਇੱਕ ਬੰਦਾ ਪੰਜਾਬ ਪੁਲਿਸ ਦਾ ਇੱਕ ਬੰਦਾ ਆਊਗਾ। ਉਹ ਵੀਡੀਓ ਕਰਦੀ ਆਵੇ ਸਾਹਮਣੇ ਚੜਿਆ।
ਪਿੱਛੇ ਨੂੰ ਚੱਲਦੇ ਆ।
ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਉਸ ਸ਼ਖਸ ਦੀ ਸਾਥੀ ਹੈ ਜੋ ਪਰਿਵਾਰਕ ਮੈਂਬਰ ਦੱਸੇ ਜਾ ਰਹੇ ਹੈ, ਜਿਸ ਦੇ ਵੱਲੋਂ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ ਅਤੇ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਉੱਥੇ ਤਾਇਨਾਤ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਵਾਰ-ਵਾਰ ਇਹ ਜੋ Nihang Singh ਦੇ ਬਾਣੇ ਦੇ ਵਿੱਚ ਸ਼ਖਸ ਹੈ, ਇਸ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਸੀ। ਪੁਲਿਸ ਦੇ ਨਾਲ ਵੀ ਧੱਕਾ ਮੁੱਕੀ ਇਸ ਸ਼ਖਸ ਦੇ ਵੱਲੋਂ ਕੀਤੀ ਗਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜੋ ਪੁਲਿਸ ਮੁਲਾਜ਼ਮ ਨੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਹ ਜੋ ਸ਼ਖਸ ਹੈ ਇਸ ਦੇ ਵੱਲੋਂ ਵਾਰ-ਵਾਰ ਉਹਨਾਂ ਨੂੰ ਧਮਕਾਇਆ ਜਾ ਰਿਹਾ ਸੀ ਕਿ ਤੁਸੀਂ ਮੇਰੇ ਨੇੜੇ ਨਾ ਆਇਓ, ਜੇਕਰ ਤੁਸੀਂ ਮੇਰੇ ਨੇੜੇ ਆਏ ਤਾਂ ਇਸ ਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਪਏਗਾ। ਇਸ ਤਰੀਕੇ ਦੀ ਸ਼ਬਦਾਵਲੀ ਇਹ ਸ਼ਖਸ ਵਰਤਦਾ ਹੋਇਆ ਨਜ਼ਰ ਆ ਰਿਹਾ ਸੀ, ਪਰ ਵਾਰ-ਵਾਰ ਪੁਲਿਸ ਵਾਲੇ ਪਹਿਲਾਂ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਇਹ ਨਹੀਂ ਸਮਝਿਆ, ਜਦੋਂ ਇਸ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਤੇ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਦੇ ਵੱਲੋਂ ਵੀ ਇਸ ਸ਼ਖਸ ਨੂੰ ਗ੍ਰਿਫਤਾਰ ਕਰਨ ਦੇ ਲਈ ਘੇਰਾ ਪਾਇਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ, ਲੋਕ ਉੱਥੇ ਜੋ ਮੌਜੂਦ ਸਨ ਉਹ ਵੀ ਡਰ ਗਏ, ਕਿਉਂਕਿ ਇਸ ਤਰੀਕੇ ਦਾ ਮਾਹੌਲ ਬਣ ਗਿਆ ਜਦੋਂ ਵੱਡੀ ਗਿਣਤੀ ਦੇ ਵਿੱਚ ਦੋ ਸੂਬਿਆਂ ਦੀ ਪੁਲਿਸ ਹੋਵੇ, ਆਮ ਲੋਕ ਵੀ ਡਰ ਗਏ। ਤੇ ਦੱਸਿਆ ਜਾ ਰਿਹਾ ਕਿ ਕਰੀਬ 1 ਘੰਟੇ ਤੱਕ ਇਹ ਹੰਗਾਮਾ ਇਸੇ ਤਰੀਕੇ ਦੇ ਨਾਲ ਚੱਲਦਾ ਰਹਿੰਦਾ ਹੈ। ਤੇ ਇਹ ਹੰਗਾਮਾ ਸ਼ੁਰੂ ਕਿੱਥੇ ਹੁੰਦਾ ਹੈ ਉਹ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਉਹ CCTV ਦਿਖਾਉਂਦੇ ਆ। ਦਰਅਸਲ 26 ਤਰੀਕ ਦੀ ਇਹ CCTV ਹੈ। ਇਹ ਦੱਸਿਆ ਜਾ ਰਿਹਾ ਕਿ ਸ਼ਿਮਲਾ ਦੇ ਵਿੱਚ ਬਦਰੋਆ ਟੋਲ ਬੈਰੀਅਰ ਸੀਗਾ, ਜਿੱਥੇ 26 ਤਰੀਕ ਨੂੰ ਇਹ Nihang Singh ਦੇ ਬਾਣੇ ਦੇ ਵਿੱਚ ਜੋ ਸ਼ਖਸ ਹੈ ਅਤੇ ਉਸਦੇ ਸਾਥੀ ਸਨ, ਉਹ ਇੱਕ ਵੈਗਨਾਰ ਗੱਡੀ ਜੋ ਕਿ ਪਠਾਨਕੋਟ ਦੇ ਵੱਲੋਂ ਆਂਦੀ ਹੈ ਉੱਥੇ ਆਂਦੀ ਹੈ ਤੇ ਇਸੇ ਦਰਮਿਆਨ ਇਹਨਾਂ ਨੂੰ ਟੋਲ ਟੈਕਸ ਯਾਨੀ ਟੋਲ ਪਰਚੀ ਕਟਵਾਉਣ ਦੇ ਲਈ ਕਿਹਾ ਜਾਂਦਾ ਹੈ, ਪਰ ਇਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਤਾਂ ਪਰਚੀ ਨਹੀਂ ਕਟਵਾਉਣੀ। ਜੋ ਉੱਥੇ ਮੁਲਾਜ਼ਮ ਹੁੰਦੇ ਨੇ, ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਗੁੱਸੇ ਦੇ ਵਿੱਚ ਇੰਨਾ ਆ ਜਾਂਦੇ ਨੇ ਕਿ ਇਹਨਾਂ ਦੇ ਵੱਲੋਂ ਜੋ ਬੈਰੀਅਰ ਹੁੰਦੇ ਨੇ ਉਹਨਾਂ ਨੂੰ ਹਟਾਇਆ ਜਾਂਦਾ ਹੈ। ਤਲਵਾਰ ਦੇ ਨਾਲ ਜੋ ਲੋਕ ਉੱਥੇ ਮੌਜੂਦ ਹੁੰਦੇ ਨੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੋਟਰਸਾਈਕਲ ਦੀ ਵੀ ਭੰਨਤੋੜ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ। ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੈਰੀਅਰ ਨੂੰ ਹਟਾਇਆ ਜਾਂਦਾ ਹੈ ਤੇ ਆਪਣੀ ਗੱਡੀ ਉੱਥੋਂ ਦੀ ਲੰਘਾ ਲਿੱਤੀ ਜਾਂਦੀ ਹੈ, ਉੱਥੋਂ ਦੀ ਗੱਡੀ ਆਪਣੀ ਕੱਢ ਲਿੱਤੀ ਜਾਂਦੀ ਹੈ। ਤੇ ਇਹ 26 ਤਰੀਕ ਦੀ CCTV ਤਸਵੀਰਾਂ ਨੇ ਜਿੱਥੋਂ ਦੀ ਇਹ ਪੂਰਾ ਹੰਗਾਮਾ ਸ਼ੁਰੂ ਹੁੰਦਾ ਹੈ। ਸ਼ਿਮਲਾ ਦੇ ਬਦਰੋਆ ਟੋਲ ਬੈਰੀਅਰ ਦੀ ਇੱਕ ਪੂਰੀ ਵਾਰਦਾਤ ਸੀ ਜੋ ਅੱਜ kharar ਦੇ ਵਿੱਚ ਜਾ ਕੇ ਜਿੱਥੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜੋ Nihang Singh ਦੇ ਬਾਣੇ ਦੇ ਵਿੱਚ ਜੋ ਵਿਅਕਤੀ ਸੀ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਦਕਿ ਜੋ ਇਸਦੇ ਸਾਥੀ ਸਨ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਤਾਂ FIR ਦੇ ਵਿੱਚ ਇਹ ਪੂਰੀ ਵਾਰਦਾਤ ਦੇ ਬਾਰੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਜੋ ਟੋਲ ਕਰਮੀ ਸਨ ਉਹਨਾਂ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਉਹਨਾਂ ਦੇ ਕੋਲੋਂ 55,000 ਰੁਪਏ ਦੇ ਜੋ ਕੈਸ਼ ਸੀਗਾ ਉਸ ਨੂੰ ਖੋਇਆ ਜਾਂਦਾ ਹੈ, ਉੱਥੇ ਜੋ ਉਹਨਾਂ ਦੇ ਬੈਰੀਅਰ ਹੁੰਦੇ ਨੇ ਉਹਨਾਂ ਨੂੰ ਹਟਾਇਆ ਜਾਂਦਾ ਹੈ, ਮੋਟਰਸਾਈਕਲ ਦੀ ਭੰਨਤੋੜ ਕੀਤੀ ਜਾਂਦੀ ਹੈ, ਜੋ ਮੁਲਾਜ਼ਮ ਨੇ ਉਹਨਾਂ ਦੇ ਥੱਪੜ ਵੀ ਮਾਰੇ ਜਾਂਦੇ ਨੇ। ਜਿਸ ਤੋਂ ਬਾਅਦ ਹਿਮਾਚਲ ਪੁਲਿਸ ਅੱਜ kharar ਦੇ ਵਿੱਚ ਪਹੁੰਚਦੀ ਹੈ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਲਈ ਜੋ Nihang Singh ਦੇ ਬਾਣੇ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਇਸੇ ਦਰਮਿਆਨ Nihang Singh ਦੇ ਬਾਣੇ ਦੇ ਵਿੱਚ ਜੋ ਵਿਅਕਤੀ ਹੈ ਉਸ ਦੇ ਵੱਲੋਂ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਜੋ ਉਸ ਦੇ ਪਰਿਵਾਰਕ ਮੈਂਬਰ ਹੁੰਦੇ ਨੇ ਉਹਨਾਂ ਦੇ ਵੱਲੋਂ ਵੀ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਪੂਰੇ ਘਟਨਾਕ੍ਰਮ ਬਾਰੇ ਸਾਡੇ ਪੱਤਰਕਾਰ ਮਨਜੋਤ ਕੰਗ ਦੇ ਵੱਲੋਂ kharar ਦੇ ਜੋ DSP ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਆਓ ਸੁਣਦੇ ਹਾਂ।
DSP ਸਾਹਿਬ, ਮਨਜੋਤ ਗੱਲ ਕਰ ਰਿਹਾ PTC news ਤੋਂ।
ਜੀ ਜੀ।
ਇੱਕ ਜਿਹੜਾ kharar ਦੇ ਵਿੱਚ ਕਲੈਸ਼ ਹੋਇਆ, ਪੁਲਿਸ ਆਫੀਸਰ ਨੇ ਨਾਲ ਨਿਹੰਗ ਨਜ਼ਰ ਆ ਰਹੇ ਨੇ ਲੜਦੇ, ਉਹ ਪੂਰਾ ਮੈਟਰ ਕੀ ਹੈ ਜੀ? ਉਹ ਥੋੜਾ ਬਰੀਫ ਚ ਦੱਸ ਦਿਓ।
ਨਹੀਂ ਜੀ, ਬੇਸਿਕਲੀ ਹਿਮਾਚਲ 'ਚ ਇੱਕ ਨੂਰਪੁਰ ਪੁਲਿਸ ਡਿਸਟ੍ਰਿਕਟ ਇੱਕ FIR ਦਰਜ ਹੋਈ ਸੀਗੀ।
ਜੀ।
ਟੋਲ ਟੈਕਸ ਦੇ ਉੱਤੇ ਵੀ ਝਗੜਾ ਹੋਇਆ ਸੀ ਕੁਛ ਨਿਹੰਗਾਂ ਦਾ, ਤੇ ਨਾਲ ਉਹਨਾਂ ਨੇ ਕੁਛ 54,000 ਰੁਪਏ ਕੈਸ਼ ਪਿਆ ਸੀਗਾ।
ਜੀ।
ਤੇ ਉਹਦੇ ਦੌਰਾਨ ਨਾ ਉਹਨਾਂ ਨੇ ਤਫਤੀਸ਼ ਕਰ ਰਹੇ ਸੀਗੇ ਤੇ ਇੱਥੇ ਜਿਹੜਾ ਇਹ ਇੱਕ ਬੰਦਾ ਇਹਨਾਂ ਨੇ ਟਰੈਕ ਕਰਕੇ ਇੱਥੇ ਰਾਉਂਡ ਅਪ ਕੀਤਾ ਸੀਗਾ।
ਜੀ।
ਤੇ ਉਸੇ ਦੌਰਾਨ ਉਹਨੇ ਉਹਨਾਂ ਤੇ ਮਤਲਬ ਰੈਜ਼ਿਸਟੈਂਸ ਕੀਤੀ ਤੇ ਨਾਲ ਹੀ ਆਪਣੀ ਪੁਲਿਸ ਟੀਮ ਜਿਹੜੀ ਗਈ ਉਹਦੇ ਤੇ ਵੀ ਹਮਲਾ ਕੀਤਾ। ਉਸ ਤੋਂ ਬਾਅਦ ਫਿਰ ਉਹਨੂੰ ਕਾਫੀ ਮੁਸ਼ੱਕਤ ਦੇ ਬਾਅਦ ਜਿਹੜਾ ਕਾਬੂ ਕੀਤਾ ਜੀ।
ਇਹ ਇੱਕ ਚੀਜ਼ ਕਨਫਰਮ ਕਰਿਓ ਵੀ ਜਿਹੜੀ ਖੋਹ ਮਾਰ ਹੋਈ ਸੀ ਔਰ ਪੈਸੇ 55,000 ਲੈ ਕੇ ਆਏ ਸੀ, ਉਹ ਇਹੀ ਨਿਹੰਗ ਲੈ ਕੇ ਆਇਆ ਸੀ ਜਿਹੜਾ ਜਿਹਨੂੰ ਅਰੈਸਟ ਕਰਨ ਦੇ ਲਈ ਗਏ ਸੀ ਪੁਲਿਸ?
ਉਹ ਜੀ ਤਿੰਨ ਜਾਣੇ ਸੀਗੇ ਉੱਥੇ, ਜਿਹੜੇ ਉੱਥੇ ਦੀ ਵੀਡੀਓ ਵੀ ਉਹਨਾਂ ਕੋਲ CCTV footage ਵੀ ਸੀ, ਉਹਨਾਂ ਚੋਂ ਇੱਕ ਜਾਣਾ ਇਹ ਸੀਗਾ ਜੀ।
ਜੀ, ਮਤਲਬ ਤਿੰਨਾਂ ਜਣਿਆਂ ਨੇ ਪਹਿਲਾਂ ਉੱਥੇ ਲੁੱਟਮਾਰ ਕੀਤੀ ਹੈ, ਉੱਥੋਂ ਗੱਡੀ ਵੀ ਭਜਾ ਕੇ ਲਏ ਔਰ ਪੈਸੇ ਵੀ ਲੈ ਕੇ ਆਏ ਆ।
ਜੀ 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 ਉਹਨਾਂ ਕੋਲ ਸਾਰੀ CCTV footage ਹੈ ਜੀ ਉਸ ਸਾਰੀ ਚੀਜ਼ ਦੀ।
ਤੇ ਕੱਲ ਜਦੋਂ ਇੱਥੇ ਅਰੈਸਟ ਕਰਨ ਦੇ ਲਈ ਆਏ, ਫਿਰ ਉਦੋਂ ਕੀ ਗੱਲ ਹੋਈ? ਪੁਲਿਸ ਆਫੀਸਰ ਦੀ ਜਿਹੜੀ ਵੀਡੀਓ ਵੀ ਹੈ, ਇੱਕ ਲੜਕੀ ਦੇ ਨਾਲ, ਔਰਤ ਦੇ ਨਾਲ ਵੀ ਖੈਬੜਦਿਆਂ ਦੀ ਵੀਡੀਓ ਹੈ ਪੁਲਿਸ ਦੀ, ਉਹ ਰੋਕ ਰਹੀ ਸੀ ਅਰੈਸਟ ਕਰਨ ਤੋਂ, ਕੀ ਕਾਰਨ ਸੀ ਉਹਨਾਂ ਦਾ?
ਇਹ ਜੀ ਦੋ ਜਾਣੇ ਸੀਗੇ, ਇਹ ਇਸ ਬੰਦੇ ਦੇ ਨਾਲ ਅਮਨ ਹੈਗਾ ਇਹਦਾ ਨਾਮ, ਇਹਦੇ ਨਾਲ ਇੱਕ ਲੇਡੀ ਸੀ, ਇਹ ਦੋਨੋਂ ਹੀ ਰੈਜ਼ਿਸਟੈਂਸ ਕਰ ਰਹੇ ਸੀਗੇ। ਇਹ ਨੇ ਆਪਣੀ ਸ਼੍ਰੀ ਸਾਹਿਬ ਸਾਹਮਣੇ ਕੱਢ ਕੇ ਤੇ ਉਹਨਾਂ ਨੂੰ ਕਹਿ ਰਿਹਾ ਸੀ ਵੀ ਜੇ ਕੋਈ ਨੇੜੇ ਆਇਆ ਤਾਂ ਮੈਂ ਹਮਲਾ ਕਰ ਦੂੰਗਾ।
ਜੀ।
ਉਸ ਦੌਰਾਨ ਦੋ ਮੁਲਾਜ਼ਮਾਂ ਦੇ ਇੰਜਰੀਜ਼ ਵੀ ਹੋਈਆਂ ਨੇ ਤੇ ਉਹ ਵੀ ਇਹਦੀ ਹੈਲਪ ਕਰ ਰਹੀ ਸੀ ਨਾਲ ਜਿਹੜੀ ਲੇਡੀ ਸੀਗੀ।
ਜੀ। ਜੀ, ਤੇ ਹੁਣ ਇਹਨਾਂ ਨੂੰ ਅਰੈਸਟ ਕਰ ਲਿਆ ਜੀ?
ਜੀ। ਜਿਹੜਾ ਜੀ ਇਹ ਅਮਨ ਹੈਗਾ ਉਹਨੂੰ ਉਹਦੀ ਅਰੈਸਟ ਜਿਹੜੀ ਆ ਇੱਕ ਮੁਕੱਦਮੇ 'ਚ ਪੈ ਗਈ ਆ।
ਜੀ, ਤੇ ਉਹ ਜਿਹੜੀ ਨਾਲ ਔਰਤ ਦੂਸਰੀ ਸੀਗੀ?
ਨਹੀਂ ਜੀ, ਫਿਲਹਾਲ ਉਹਨੂੰ ਨਹੀਂ ਜੀ। ਉਹ ਅਸੀਂ ਸਾਰਾ ਜਿਹੜਾ ਮਤਲਬ ਸਾਰੀ ਚੀਜ਼ ਦੀ ਪੜਤਾਲ ਜਿਹੜੀ ਕਰ ਰਹੇ ਹੈਗੇ ਆ ਤੇ ਹਿਮਾਚਲ ਵਾਲੇ ਵੀ ਜਿਹੜੇ ਦੋ ਇਹਦੇ ਨਾਲ ਦੇ ਸੀ ਉਹਨਾਂ ਦੀ ਵੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਪਿੱਛੇ ਵੀ ਲੱਗੇ ਹੋਏ ਨੇ।
ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ, ਧੰਨਵਾਦ DSP ਸਾਹਿਬ, ਧੰਨਵਾਦ।
ਉਹ ਆਂਟੀ, ਇਸ ਤਰ੍ਹਾਂ ਕਿਉਂ ਕਰ ਰਹੇ ਤੁਸੀਂ?
ਇੱਕ ਗੱਲ ਹੋਰ ਦੱਸਦੀ ਹੈ, ਦਸਵੇਂ ਪਾਤਸ਼ਾਹ ਦੀ ਗੋਜਾ ਸਾਡੇ ਦੋ ਮਰ ਜੂਗੇ, ਕੋਈ ਗੱਲ ਨਹੀਂ ਹੋਣੀ ਆ। ਪਰ ਇੱਕ ਗੱਲ ਦੱਸਦੇ ਆ, ਪਿਛੋਕੜ ਤੁਹਾਡਾ ਸਾਰਾ ਟੱਬਰ ਉਡਾ ਦਾਂਗੇ। ਬਾਬਾ ਜੀ, ਗੱਲ ਤਾਂ ਸੁਣ ਲਓ। ਇੱਕ ਬੰਦਾ ਕੋਈ ਆਊਗਾ, ਇੱਕ ਬੰਦਾ ਪੰਜਾਬ ਪੁਲਿਸ ਇੱਕ ਬੰਦਾ ਆਊਗਾ। ਉਹ ਵੀਡੀਓ ਆਵੇ ਸਾਹਮਣੇ ਚੜਿਆ।
ਪਿੱਛੇ ਨੂੰ ਚੱਲਦੇ ਆ।